ਗੜੀ ਦਾ ਦਰਵਾਜ਼ਾ ਖੁੱਲਦਾ ਹੈ, ਘੋੜੇ ਤੇ ਸਵਾਰ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਹੱਥ 'ਚ ਹੈ ਤੀਰ ਕਮਾਨ। ਇਤਿਹਾਸਕਾਰ ਇਹ ਲਿਖਦੇ ਨੇ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਤੀਰਾਂ ਦਾ ਮੀਂਹ ਵਰਾ ਦਿੱਤਾ ਵੈਰੀਆਂ ਤੇ, ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ ਦੁਸ਼ਮਣਾਂ ਦਾ। ਇਤਿਹਾਸਕਾਰ ਇਹ ਲਿਖਦੇ ਨੇ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ। ਇੱਕ ਇੱਕ ਕਰਕੇ ਫਿਰ ਭੱਥੇ ਚੋਂ ਤੀਰ ਖਤਮ ਹੋ ਜਾਂਦੇ ਨੇ। ਇੰਨੀ ਦਲੇਰੀ ਨਾਲ ਲੜਦਿਆਂ ਦੇਖ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਨ ਉਹ ਪਛਾਣ ਲੈਂਦਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸੁਪੁੱਤਰ ਹੈ। ਉਹ ਜਿਉਂਦੇ ਫੜਨਾ ਚਾਹੁੰਦਾ ਸੀਗਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ। ਉਹ ਆਪਦੇ ਸਿਪਾਹੀਆਂ ਨੂੰ ਭੇਜਦਾ ਹੈ ਘੇਰਾ ਪਾਉਣ ਲਈ। ਤੀਰ ਹੁਣ ਖਤਮ ਹੋ ਚੁੱਕੇ ਨੇ ਤਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਇੱਥੇ ਆਪਣਾ ਨੇਜਾ ਕੱਢ ਲੈਂਦੇ ਨੇ। ਇੱਕ ਪਠਾਨ ਆ ਰਿਹਾ ਹੁੰਦਾ ਉਹਨਾਂ ਵੱਲ ਨੂੰ ਹਮਲਾ ਕਰਨ ਲਈ, ਉਹਨਾਂ ਨੂੰ ਫੜਨ ਲਈ, ਮਾਰ ਕੇ।